ਅਸੰਖ ਮਲੇਛ ਮਲ ਭਖ ਖਾਹੇ।
ਅਣਗਿਣਤ ਹੀ ਜੋ ਪਰਾਇਆ ਹੱਕ ਰੂਪ ਮਲ ਕਹੀਏ ਮੈਲ ਨੂੰ, ਭਖ ਨਾਮ ਖਾਣ ਦਾ, ਪਰਾਇਆ ਹੱਕ ਖਾਣ ਰੂਪੀ ਮੈਲ ਖਾਂਦੇ ਆ, ਉਹ ਮਲੇਸ਼ ਹਨ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਪਰਾਇਆ ਹੱਕ ਖਾਣ ਰੂਪ ਮੈਲ ਖਾਂਦੇ ਹਨ। ਮਲ ਇਛਤੀ ਮਲੇਛਾ, ਜੋ ਮੈਲ ਦੀ ਇੱਛਾ ਅੰਦਰ ਰੱਖਦੇ ਆ ਉਹ ਮਲੇਸ਼ ਹਨ, ਗਿਲਜੇ ਹਨ। ਸਮੁੱਚੇ ਤੁਰਕਾਂ ਦਾ ਨਾਮ ਮਲੇਸ਼, ਕਿਉਂਕਿ ਉਹ ਹਿੰਦੂਆਂ ਦੀਆਂ ਬਹੁ ਬੇਟੀਆਂ ਖੋਹੰਦੇ ਰਹੇ। ਮਲੇਸ਼ ਭਾਖਿਆ ਗਹੀ, ਮਲੇਸ਼ ਸ਼ਬਦ ਉਹਨਾਂ ਲਈ ਸਤਿਗੁਰਾਂ ਵਰਤਿਆ। ਇਸੇ ਤਰ੍ਹਾਂ ਛੇਵੇਂ ਪਾਤਸ਼ਾਹ ਜੀ ਨੂੰ ਜ਼ਹਿਰ ਦੇਣ ਵਾਲੇ ਬ੍ਰਾਹਮਣ ਨੂੰ, ਭਾਵੇਂ ਉਹ ਜਾਤ ਕਰਕੇ ਬ੍ਰਾਹਮਣ ਸੀ ਪਰ ਕੰਮ ਉਹਦੇ ਮਲੇਸ਼ਾਂ ਵਾਲੇ, ਸਤਿਗੁਰੂ ਜੀ ਨੇ ਉਹਦੇ ਪਰਥਾਏ ਉਚਾਰਿਆ, ਮਲੇਸ਼ ਪਾਪੀ ਪਚਿਆ ਭਇਆ ਨਿਰਾਸ। ਉਹ ਮਲੇਸ਼ ਪਾਪੀ ਜਿਹਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਸਾਹਿਬਜ਼ਾਦਾ ਜੀ ਨੂੰ ਜ਼ਹਿਰ ਦੇਣ ਦਾ ਇੱਕ ਕਰਮ ਕੀਤਾ, ਦੇਣ ਲੱਗਾ ਸੀ, ਸੋ ਪਚ ਗਿਆ, ਨਿਰਾਸ਼ ਹੋ ਕੇ ਮਰ ਗਿਆ। ਇਸੇ ਤਰ੍ਹਾਂ ਚੰਡਾਲ ਜਾਤੀ ਹੈ, ਪਰ ਕਰਮ ਕਰਨ ਕਰਕੇ ਵੀ ਨਾਮ ਪੈਂਦਾ, ਜਿਵੇਂ ਚੰਦੂ ਤੇ ਝੂਠਾ ਨੰਦ, ਇਹ ਚੰਡਾਲਾਂ ਦੀ ਗਿਣਤੀ 'ਚ ਗਿਣੇ ਆ। ਸੋ ਇਹ ਜਿਹੋ ਜਿਹੇ ਕੋਈ ਕਰਮ ਕਰਦਾ ਨਾ, ਉਹੋ ਜਿਹਾ ਉਹਦਾ ਨਾਮ ਪੈ ਜਾਂਦਾ। ਰਾਵਣ ਤੇ ਵਿਭੀਖਣ ਦੋਵੇਂ ਭਰਾ, ਪਰ ਰਾਵਣ ਨੂੰ ਦੈਤ ਕਿਹਾ, ਭੂਲਾ ਦੈਤ ਨਾ ਸਮਝਈ, ਤੇ ਵਿਭੀਖਣ ਨੂੰ ਭਗਤ ਕਿਹਾ। ਇਸੇ ਤਰ੍ਹਾਂ ਹਰਣਾਕਸ਼ ਤੇ ਪ੍ਰਹਿਲਾਦ ਦੋਵੇਂ ਪਿਓ ਪੁੱਤਰ ਆ, ਇੱਕੋ ਜਾਤ, ਪਰ ਹਰਣਾਕਸ਼ ਨੂੰ ਹਰਣਾਕਸ਼ ਦੈਤ ਔਰ ਪ੍ਰਹਿਲਾਦ ਨੂੰ ਭਗਤ ਕਿਹਾ। ਘਰ ਹਰਣਾਕਸ਼ ਦੈਤ ਦੇ ਕੱਲਰ ਕਵਲ ਭਗਤ ਪ੍ਰਹਿਲਾਦ। ਭਗਤ ਨੂੰ ਪ੍ਰਹਿਲਾਦ, ਸੋ ਪ੍ਰਹਿਲਾਦ ਜੀ ਨੂੰ ਭਗਤ ਤੇ ਹਰਣਾਕਸ਼ ਨੂੰ ਉਹਦੇ ਕੰਮਾਂ ਕਰਕੇ ਦੈਂਤ ਕਿਹਾ। ਸੋ ਇਸ ਪ੍ਰਕਾਰ ਗੁਰੂ ਪਿਆਰਿਓ, ਸਤਿਗੁਰੂ ਕਲਗੀਧਰ ਗਰੀਬ ਨਵਾਜ ਜੀ ਨੇ ਸ੍ਰੀ ਦਸਮ ਬਾਣੀ ਦੇ ਵਿੱਚ ਫਰਮਾਇਆ, ਸਾਧ ਕਰਮ ਜੋ ਪੁਰਖ ਕਮਾਵੈ, ਨਾਮ ਦੇਵਤਾ ਜਗਤ ਕਹਾਵੈ। ਉਹ ਕਿਰਤ ਕਰਮ ਜੋ ਜਗ ਮੈਂ ਕਰਹੀ, ਨਾਮ ਅਸੁਰ ਤਿਨ, ਤਿਨ ਕੋ ਸਭ ਧਰਹੀ। ਜਿਹੜਾ ਕਰਮ ਸਾਧੂਆਂ ਵਾਲੇ ਕਰਦਾ ਉਹਨੂੰ ਸਾਰੇ ਦੇਵਤਾ ਦੇਵਤਾ ਕਹਿ ਦਿੰਦੇ ਆ, ਜਿਹੜਾ ਚੰਗੇ ਕਰਮ ਕਰਨ ਵਾਲੇ ਨੂੰ। ਜੋ ਖੋਟੇ ਕਰਮ ਕਰਦਾ ਉਹਨੂੰ ਸਾਰੇ ਦੈਂਤ ਕਹਿੰਦੇ, ਇਹ ਤਾਂ ਦੈਂਤ ਹੀ ਆ ਨਿਰਾ, ਇਹ ਕਰਨੀ ਕਰਕੇ ਨਾਮ ਪੈ ਗਏ। ਧੰਨ ਗੁਰੂ ਗਰੀਬ ਨਵਾਜ ਜੀ ਫਰਮਾਉਂਦੇ ਹਨ, ਅਣਗਿਣਤ ਹੀ ਮਲੇਸ਼ ਹਨ ਅਤੇ ਅਸੰਖ ਹੀ ਮਲ ਭਖ, ਆਪ ਦੀ ਮੈਲ ਭਖਣ ਵਾਲੇ। ਜੈਨੀ ਚਾਲੀ ਦਿਨ ਫੱਟੇ ਤੇ ਪੈ ਕੇ ਕਹਿੰਦੇ ਖਾਂਦੇ ਹਨ। ਅਣਗਿਣਤ ਹੀ ਮਲ ਭਖ, ਮੈਲ ਖਾਣ ਵਾਲੇ ਜੀਵਾਂ ਨੂੰ, ਜਿਵੇਂ ਮੱਛੀ, ਸੂਰ ਆਦਿਕ, ਕੁੱਕੜ ਆਦਿਕ ਜੋ ਮੈਲ ਖਾਂਦੇ ਉਹਨਾਂ ਨੂੰ ਖਾਂਦੇ ਹਨ। ਸੋ ਮੱਛੀ ਕੋਹੜ ਦੇ ਕੋਹੜੀਆਂ ਨੂੰ ਵੀ ਰੋੜਿਆ ਹੋਵੇ ਤੇ ਉਹ ਵੀ ਖਾ ਜਾਂਦੀ ਆ। ਜਿਹਨੇ ਮੱਛੀ ਦਾ ਮਾਸ ਖਾ ਲਿਆ ਉਹਨੇ ਸਾਰਾ ਸਾਰਾ ਜੀਵਾਂ ਦਾ ਖਾ ਲਿਆ। ਕੁੱਕੜ ਜੋ ਹੈ ਕੋਈ ਨਲੀ ਵੀ ਆਪਣੀ ਸੀਂਢ ਵੀ ਸੁਣਕਦੇ ਨਾ, ਉਸੇ ਵੇਲੇ ਖਾ ਜਾਂਦਾ। ਅਤੇ ਸੂਰ ਤਾਂ ਪ੍ਰਤੱਖ ਹੀ ਸਾਰੀਆਂ ਨਾਲੀਆਂ ਦੇ ਵਿੱਚੋਂ ਗੰਦਗੀ ਖਾਂਦਾ। ਸੋ ਇਸ ਪ੍ਰਕਾਰ ਅਣਗਿਣਤੀ ਇਹੋ ਜਿਹੇ ਹਨ ਜਿਹੜੇ ਮੈਲ ਖਾਣ ਵਾਲੇ ਜੀਵਾਂ ਨੂੰ ਖਾਂਦੇ ਹਨ।